ਲੁਧਿਆਣਾ ਦੇ ਰਹਿਣ ਵਾਲੇ ਸੋਹਣ ਸਿੰਘ ਆਪਣੇ ਸੁਪਨਿਆਂ ਨੂੰ ਪੂਰਾ ਕਰਨ ਦੇ ਲਈ ਥਾਈਲੈਂਡ ਦੀ ਧਰਤੀ ਤੇ ਦੋ ਹਜ਼ਾਰ ਦਸ ਦੇ ਵਿੱਚ ਪਹੁੰਚਿਆ। ਦੋ ਹਜ਼ਾਰ ਪੰਦਰਾਂ ਦੇ ਵਿੱਚ ਥਾਈਲੈਂਡ ਸਰਕਾਰ ਨੇ ਸੋਹਣ ਸਿੰਘ ਨੂੰ ਬਰਮਾ ਦਾ ਨਾਗਰਿਕ ਦੱਸ ਉਸ ਨੂੰ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਸੀ। ਜੇਲ੍ਹ ਦੇ ਵਿੱਚ ਸੋਹਣ ਸਿੰਘ ਨੂੰ ਕਈ ਤਰ੍ਹਾਂ ਦੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪਿਆ। ਵਿਦੇਸ਼ਾਂ ਦੀਆਂ ਜੇਲ੍ਹਾਂ ਦੇ ਵਿੱਚ ਜ਼ਿਆਦਾਤਰ ਖਾਣਾ ਨਾਨ ਵੈਜ ਖਵਾਇਆ ਜਾਂਦਾ। ਸੋਹਣ ਸਿੰਘ ਨਾਨ ਵੈਜ ਨਹੀਂ ਖਾਂਦਾ ਸੀ। ਇੱਕ ਟਾਈਮ ਖਿਚੜੀ ਦਿੱਤੀ ਜਾਂਦੀ ਸੀ, ਜਿਸ ਨੂੰ ਖਾ ਕੇ ਉਹ ਇੰਨਾ ਸਮਾਂ ਜਿੰਦਾ ਤਾਂ ਰਿਹਾ, ਪਰ ਦਿਮਾਗੀ ਅਤੇ ਸਰੀਰਕ ਤੌਰ ਤੇ ਬਹੁਤ ਕਮਜ਼ੋਰ ਹੋ ਗਿਆ। ਕਿਸੇ ਤਰੀਕੇ ਦੇ ਨਾਲ ਉਸ ਦਾ ਸੰਪਰਕ ਉੱਥੋਂ ਦੀ ਇੱਕ ਸਮਾਜਿਕ ਸੰਸਥਾ ਦੇ ਨਾਲ ਹੋਇਆ, ਜਿਨ੍ਹਾਂ ਨੇ ਵਿਧਾਇਕ ਗਰੇਵਾਲ ਅਤੇ ਆਪ ਆਗੂ ਕੁਲਵਿੰਦਰ ਗਰੇਵਾਲ ਦੇ ਨਾਲ ਸੰਪਰਕ ਕੀਤਾ ਅਤੇ ਇਸ ਤੋਂ ਬਾਅਦ ਵਿਧਾਇਕ ਗਰੇਵਾਲ ਅਤੇ ਉਹਨਾਂ ਦੇ ਭਰਾ ਆਪ ਆਗੂ ਕੁਲਵਿੰਦਰ ਗਰੇਵਾਲ ਨੇ ਸੋਹਣ ਸਿੰਘ ਦੇ ਪਰਿਵਾਰਕ ਮੈਂਬਰਾਂ ਦੇ ਨਾਲ ਸੰਪਰਕ ਕੀਤਾ ਤੇ ਉਸ ਤੋਂ ਬਾਅਦ ਅੰਬੈਸੀ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਸੋਹਣ ਸਿੰਘ ਦੇ ਭਾਰਤੀ ਹੋਣ ਦੇ ਸਬੂਤ ਸੌਂਪੇ ਅਤੇ ਇਹਨਾਂ ਲੱਖ ਕੋਸ਼ਿਸ਼ਾਂ ਦੇ ਬਾਅਦ ਸੋਹਣ ਸਿੰਘ ਨੂੰ ਰਿਹਾਅ ਕਰਵਾ ਕੇ ਭਾਰਤ ਲਿਆਂਦਾ ਗਿਆ।
ਮਾਮਲਾ ਇਹ ਹੈ ਜੀ, ਇੱਕ ਆਪਣਾ ਸਰਦਾਰ ਜੀ ਆਪਣੇ ਉੱਥੇ ਫੁਕਟ ਵਿੱਚ ਉੱਥੇ ਮਤਲਬ ਫਸੇ ਹੋਏ ਸੀਗੇ। ਉਹਨਾਂ ਨੂੰ ਬਰਮਾ ਦਾ ਘੋਸ਼ਿਤ ਕੀਤਾ ਗਿਆ ਸੀਗਾ।
ਠੀਕ ਹੈ ਜੀ।
ਠੀਕ ਹੈ ਜੀ। ਤੇ ਮੇਰਾ ਕੰਟੈਕਟ ਇੱਦਾਂ ਜੀ, ਮੇਰੇ ਉੱਥੇ ਮਤਲਬ ਸਹੁਰਿਆਂ ਵਿੱਚੋਂ ਮਾਸੜ ਸਹੁਰਾ ਜੀ ਉੱਥੇ ਰਹਿੰਦੇ ਨੇ, ਉਹ ਉੱਥੇ ਸੇਵਾ ਕਰਦੇ ਨੇ ਜੇਲ੍ਹਾਂ 'ਚ ਜਾ ਕੇ ਲੰਗਰ ਪਾਣੀ ਦੀ।
ਤੁਹਾਡਾ ਕੰਟੈਕਟ ਉਹਨਾਂ ਨਾਲ ਕਿੱਦਾਂ ਹੋਇਆ ਜੀ? ਠੀਕ ਹੈ ਜੀ।
ਤੇ ਉਹਨਾਂ ਨੂੰ ਇਹਨਾਂ ਨੇ ਅਪਰੋਚ ਕੀਤਾ ਕਿ ਹਾਂਜੀ, ਮੈਂ ਲੁਧਿਆਣੇ ਦਾ ਰਹਿਣ ਵਾਲਾ ਵਾਂ ਤੇ ਮੈਂ ਇੱਥੇ ਫਸਿਆ ਹੋਇਆ ਵਾਂ ਤੇ ਮੇਰਾ ਕੋਈ ਸੰਪਰਕ ਨਹੀਂ ਬਣ ਪਿਆ ਪਿਛਲੇ ਸੱਤ ਅੱਠ ਸਾਲਾਂ ਤੋਂ। ਤੇ ਉਹਨਾਂ ਨੇ ਮੈਨੂੰ ਇਹਨਾਂ ਦਾ ਮਤਲਬ ਐਡਰੈਸ ਭੇਜਿਆ ਤੇ ਮੈਂ ਸਰਦਾਰ ਕੁਲਵਿੰਦਰ ਸਿੰਘ ਗਰੇਵਾਲ ਜੀ ਨੂੰ, ਜੋ ਕਿ ਮੇਰੇ ਬਚਪਨ ਦੇ ਦੋਸਤ ਨੇ, ਉਹਨਾਂ ਨੂੰ ਮੈਂ ਕਿਹਾ ਕਿ ਇਹ ਮਤਲਬ ਇੱਕ ਸਰਦਾਰ ਜੀ ਉੱਥੇ ਫਸੇ ਹੋਏ ਨੇ, ਉਹਨਾਂ ਦਾ ਕੋਈ ਬਣਾਇਆ ਜਾਵੇ, ਉਹਨਾਂ ਨੂੰ ਲੁਧਿਆਣੇ ਲਿਆਉਣ ਦਾ ਕੋਈ ਸਿਸਟਮ ਜਿਹਾ ਬਣਾਇਆ ਜਾਵੇ। ਤੇ ਉਹਨਾਂ ਨੇ ਮੈਂ ਉਹਨਾਂ ਨੂੰ ਐਡਰੈਸ ਦਿੱਤਾ ਤੇ ਉਹਨਾਂ ਨੇ ਆਪਣੀ ਟੀਮ ਭੇਜ ਕੇ, ਆਮ ਆਦਮੀ ਟੀਮ, ਇਹਨਾਂ ਨੇ ਬਹੁਤ ਟੀਮ ਭੇਜ ਕੇ ਆਪਣਾ ਉੱਥੇ ਪਤਾ ਕਰਾਇਆ ਕਿ ਹਾਂ ਵੀ ਇਹ ਬੰਦੇ ਕਿੱਥੇ ਦੇ ਨੇ, ਕੀ ਗੱਲਬਾਤ ਹੈ। ਉਹਨਾਂ ਨਾਲ ਇਹਨਾਂ ਨਾਲ ਸੰਪਰਕ ਕਰਨ ਤੋਂ ਬਾਅਦ ਉੱਥੇ ਇਹਨਾਂ ਦੇ ਗੁਆਂਢੀ ਜੀ ਸਰਦਾਰ ਜੀ, ਉਹਨਾਂ ਨੇ ਆਪਣਾ ਨੰਬਰ ਦਿੱਤਾ ਨਿਊਜ਼ੀਲੈਂਡ ਦਾ ਦੇ ਭਰਾ ਦਾ। ਉਹਨਾਂ ਨਾਲ ਗੱਲਬਾਤ ਕਰਕੇ ਤੇ ਹੁਣ ਅੱਜ ਇਹ ਇੱਥੇ ਆਏ ਪਏ ਨੇ।
ਠੀਕ, ਬਹੁਤ ਬਹੁਤ ਧੰਨਵਾਦ।
ਹਾਂਜੀ।
ਹੈ ਉਹਨਾਂ ਨੂੰ ਦੇਣ ਵਾਸਤੇ। ਪਾਸਪੋਰਟ ਵੀ ਜਿਹੜਾ ਇਹਦਾ EMPLOYER ਸੀ, ਪਾਸਪੋਰਟ ਵੀ ਉਹਨੇ ਰੱਖ ਲਿਆ ਤੇ ਉਹਨੇ ਇਹ ਕਹਿਤਾ ਕਿ ਮੈਂ ਤੇ ਇਹ ਬੰਦਾ ਤੇ ਬਰਮਾ ਦਾ ਹੈ, ਕਿਉਂਕਿ ਬਰਮਾ ਦਾ ਬਾਰਡਰ ਬਿਲਕੁਲ ਉੱਥੇ ਨਜ਼ਦੀਕ ਹੈ ਜੀ, ਆਪਣੇ ਥਾਈਲੈਂਡ ਦੇ ਨਾਲ ਲੱਗਦਾ। ਤਾਂ ਬਰਮਾ ਤੋਂ ਆਪਣੇ ਕਾਫੀ ਜਿਹੜੇ ਨੇ ਆਪਣੇ ਬਰਮੀਜ਼ ਜਿਹੜੇ ਨੇ ਉਹ ਆਣ ਕੇ ਥਾਈਲੈਂਡ ਕੰਮ ਕਰਦੇ ਨੇ। ਤੇ ਉਹਨਾਂ ਨੂੰ ਇਸ ਤਰ੍ਹਾਂ ਵੀ ਸੁਣਿਆ ਕਿ ਉਹ ਆਪਣੇ ਉਹਨਾਂ ਨੂੰ ਉੱਥੋਂ ਸਵੇਰੇ ਛੱਡ ਕੇ ਉਹਨਾਂ ਨੇ ਸ਼ਾਮ ਨੂੰ ਫਿਰ ਉਹ ਆਪਣੇ ਵਾਪਸ ਫਿਰ ਥਾਈਲੈਂਡ ਆ ਜਾਂਦੇ ਕੰਮ ਕਰਨ ਵਾਸਤੇ। ਤੇ ਬਰਮਾ ਦਾ ਥਾਈਲੈਂਡ ਦਾ ਇਹਨਾਂ ਨੂੰ ਬਰਮਾ ਦਾ ਸ਼ੋਅ ਕੀਤਾ ਗਿਆ। ਫਿਰ ਮੈਂ ਅੱਗੇ ਵੀ ਜਿਵੇਂ ਦੱਸਿਆ ਹੈ ਕਿ ਸਾਡੇ ਕੋਲ ਸ਼ਬਦ ਨਹੀਂ ਹੈ ਧੰਨਵਾਦ ਕਰਨ ਵਾਸਤੇ ਸਰਦਾਰ ਦਲੀਪ ਸਿੰਘ ਭੋਲਾ ਉਹਨਾਂ ਦਾ, ਜਿਨ੍ਹਾਂ ਨੇ ਇੰਨੀ ਐਫਰਟ ਕੀਤੀ ਹੈ, ਔਰ ਇਹਨਾਂ ਦੇ ਵੀਰ ਜੀ ਦੇ ਜਿਹੜੇ ਆਪਣੇ ਜਾਣ ਪਛਾਣ ਵਾਲੇ ਸੀ ਆਪਣੇ, ਜਿਨ੍ਹਾਂ ਨੇ ਇਹਨਾਂ ਨੂੰ ਇਨਫੋਰਮ ਕੀਤਾ। ਮੈਂ ਇਹਨਾਂ ਦਾ ਨਾਮ ਲੈਣਾ ਚਾਹਾਂਗਾ,
ਰਾਜਨ। ਰਾਜ ਰਾਣਾ।
ਰਾਜਨ ਜੀ। ਰਾਜਨ ਜੀ, ਉਹ ਰਾਜਨ ਜੀ ਦੇ ਜਿਵੇਂ ਇਹ ਲਿੰਕ ਬਣਿਆ, ਰਾਜਨ ਜੀ ਦੇ ਮਾਸੜ ਸਹੁਰਾ ਸਨ ਉੱਥੇ ਥਾਈਲੈਂਡ, ਜਿਨ੍ਹਾਂ ਜੋ ਇਹਨਾਂ ਨੂੰ ਸੋਹਣ ਸਿੰਘ ਨੂੰ ਜਾ ਕੇ ਜੇਲ੍ਹ ਵਿੱਚ ਮਿਲ ਕੇ ਆਏ ਸਨ ਔਰ ਉਹਨਾਂ ਨੇ ਇਹਦਾ ਐਡਰੈਸ ਵਗੈਰਾ ਲਿਆ, ਇਹਦਾ ਫੋਨ ਨੰਬਰ ਲਿਆ ਔਰ ਉਹਨਾਂ ਦਾ ਜਿਹੜਾ ਉੱਥੇ ਥਾਈਲੈਂਡ ਦਾ ਨਾਮ ਸੀ ਉਹ ਹੈਗਾ ਸੀ ਜੀ ਆਪਣੇ ਸੋਮਚਾਏ ਗੰਭੀਰ। ਉਹਨਾਂ ਨੇ ਇਹਨਾਂ ਨੂੰ ਕੰਟੈਕਟ ਕੀਤਾ ਕਿਸ ਤਰ੍ਹਾਂ ਲੁਧਿਆਣਾ ਦਾ ਬੰਦਾ ਹੈਗਾ ਇੱਥੇ ਫਸਿਆ ਤੇ ਤੁਸੀਂ ਦੇਖੋ ਜੇ ਉਹਦਾ ਨਿਕਲ ਸਕੇ ਤੇ ਉਹ ਆਪਣੇ ਕਾਫੀ ਦੇਰ ਤੋਂ ਇੱਥੇ ਆਪਣੇ ਡਿਟੈਂਸ਼ਨ ਸੈਂਟਰ 'ਚ ਫਸਿਆ ਪਿਆ। ਮੈਂ ਇਹਨਾਂ ਦਾ ਵੀ ਆਪਣੇ ਧੰਨਵਾਦ ਕਰਾਂਗਾ ਰਾਜਨ ਜੀ ਦਾ ਜੀ, ਉਹਨਾਂ ਨੇ ਕਿਉਂਕਿ ਦੋਨਾਂ ਦੇ ਆਪਸ 'ਚ ਜਾਣ ਪਛਾਣ ਸੀ, ਉਹਨਾਂ ਨੇ ਆਪਣੇ ਕੁਲਿੰਦਰ ਭਾਜੀ ਨੂੰ ਆਖਿਆ ਕਿ ਇਸ ਤਰ੍ਹਾਂ ਆਪਣਾ ਬੰਦਾ ਕੋਈ ਲੁਧਿਆਣੇ ਦਾ ਹੈ। ਇਹਨਾਂ ਨੇ ਆਪਣੇ ਬੰਦੇ ਭੇਜੇ ਉੱਥੇ ਕ੍ਰਿਸ਼ਨ ਨਗਰ ਜਿਹੜਾ ਐਡਰੈਸ ਸੀ ਉੱਥੇ ਲੋਕ ਸੀ, ਉਹਨਾਂ ਨੇ ਆਂਢ ਗੁਆਂਢ ਆਪਣੇ ਫੋਨ ਕੀਤਾ, ਪਤਾ ਕੀਤਾ ਕਿਸ ਤਰ੍ਹਾਂ ਅਸੀਂ ਸੋਹਣ ਸਿੰਘ ਨੂੰ ਮਿਲਣਾ ਹੈ, ਕਿਉਂਕਿ ਮੇਰੇ ਤਾਂ ਇਹਨਾਂ ਨਾਲ ਕਾਫੀ ਫੈਮਿਲੀ ਰਿਲੇਸ਼ਨ ਸੀ, ਮੈਂ ਉਹਨਾਂ ਦੇ ਘਰ ਵੀ ਜਾਂਦਾ ਹੁੰਦਾ ਸੀ, ਆਪਣੇ ਗੁਆਂਢ ਵਾਲਿਆਂ ਕੋਲ ਮੇਰਾ ਨੰਬਰ ਵੀ ਸੀ ਹੈਗਾ। ਉਹਨਾਂ ਨੇ ਮੈਨੂੰ ਫੋਨ ਕੀਤਾ ਕਿ ਅੰਕਲ ਇਸ ਤਰ੍ਹਾਂ ਆਪਣੇ ਸੋਹਣ ਸਿੰਘ ਵਾਸਤੇ ਕੋਈ ਪੁੱਛਣ ਵਾਸਤੇ ਆਏ ਨੇ। ਮੇਰੇ ਨਾਲ ਗੱਲ ਹੋਈ, ਮੈਂ ਉਹਨਾਂ ਨੂੰ ਦੱਸਿਆ ਵੀ ਉਹ ਇਸ ਤਰ੍ਹਾਂ ਥਾਈਲੈਂਡ ਗਿਆ ਤੇ ਪਤਾ ਨਹੀਂ ਉੱਥੇ ਮਰਦਾ ਕਿ ਮਰਿਆ ਕਿ ਜਿਉਂਦਾ, ਸਾਨੂੰ ਉਹਦਾ ਕੋਈ ਪਤਾ ਨਹੀਂ। ਉਹਨਾਂ ਨੇ ਦੱਸਿਆ ਕਿ ਅਸੀਂ ਸਾਨੂੰ ਦਲਜੀਤ ਸਿੰਘ ਗਰੇਵਾਲ ਭੋਲਾ ਜੀ ਐਮ ਐਲ ਏ ਉਹਨਾਂ ਨੇ ਭੇਜਿਆ ਹੈ ਤੇ ਤੁਸੀਂ ਉਹਨਾਂ ਨੂੰ ਮਿਲੋ ਸਵੇਰੇ। ਮੈਂ ਨੈਕਸਟ ਡੇ ਸਵੇਰੇ ਹੀ ਆਪਣੇ ਵੀਰ ਜੀ ਕੋਲ ਆ ਗਿਆ, ਇੱਥੇ ਦਫ਼ਤਰ ਇਹਨਾਂ ਦੇ ਆ ਗਿਆ, ਇਹਨਾਂ ਨਾਲ ਲਿੰਕ ਹੋਇਆ, ਉਹਨਾਂ ਤੋਂ ਅਸੀਂ ਥਾਈਲੈਂਡ ਦੇ ਨੰਬਰ ਲੈ ਲਏ, ਸਾਰੇ ਇਸ ਤਰ੍ਹਾਂ ਲਿੰਕ ਚੱਲਦਾ ਗਿਆ ਚੱਲਦਾ ਗਿਆ। ਮੁੜ ਕੇ ਸਭ ਤੋਂ ਵੱਡੀ ਪ੍ਰੋਬਲਮ ਇਹ ਸੀ ਕਿ ਗੌਰਮੈਂਟ ਦੇ ਥਾਈਲੈਂਡ ਗੌਰਮੈਂਟ ਦੇ ਰਿਕਾਰਡ ਵਿੱਚ ਇਹ ਬਰਮਾ ਦਾ ਨਾਗਰਿਕ ਸੀ, ਨਾ ਕਿ ਇੰਡੀਆ ਦਾ। ਉਸ ਚੀਜ਼ ਨੂੰ ਐਸਟੈਬਲਿਸ਼ ਕਰਨ ਵਾਸਤੇ ਦੋ ਮਹੀਨੇ ਲੱਗ ਗਏ ਔਰ ਇਹਦੇ 'ਚੋਂ ਸੋਮਚਾਈ ਗੰਭੀਰ ਜੀ, ਜਿਹਨਾਂ ਨੂੰ ਤੁਸੀਂ ਸਵੀਟੀ ਜੀ ਵੀ ਆਪਾਂ ਆਪਣੇ ਕਹਿੰਦੇ ਹਾਂ, ਉਹਨਾਂ ਦੀ ਇੱਕ ਬਹੁਤ ਵੱਡੀ ਐਫਰਟ ਸੀ ਔਰ ਮੈਂ ਧੰਨਵਾਦ ਕਰਾਂਗਾ ਜਿਹੜੇ ਉੱਥੇ ਇੰਡੀਅਨ ਐਮਬੈਸੀ ਦਾ ਵੀ, ਉਹਨਾਂ ਨੇ ਵੀ ਸਾਨੂੰ ਬਹੁਤ ਕੋਆਪਰੇਟ ਕੀਤਾ। ਅਸੀਂ ਉਹਨਾਂ ਨੂੰ ਸਾਰੇ ਡਾਕੂਮੈਂਟਸ ਦਿੱਤੇ, ਇਹਨਾਂ ਦੇ ਪਾਸਪੋਰਟ ਦੀ ਕਾਪੀ ਸੀ ਉਹ ਦਿੱਤੀ, ਹੋਰ ਰਾਸ਼ਨ ਕਾਰਡ ਦੀ ਕਾਪੀਆਂ ਸੀ, ਹੋਰ ਜਿਹੜੇ ਸਰਟੀਫਿਕੇਟ ਸੀ ਸਾਰੇ ਇੱਥੋਂ ਆਪਣੇ Punjab ਸਕੂਲ ਐਜੂਕੇਸ਼ਨ ਬੋਰਡ ਦੇ, ਉਹ ਸਾਰੇ ਭੇਜੇ ਕਿ ਦੇਖੋ ਇਹ ਬੰਦਾ ਬਰਮਾ ਦਾ ਨਹੀਂ, ਬੰਦਾ ਇੰਡੀਆ ਦਾ ਹੈਗਾ।
ਇਸ ਮੌਕੇ ਗੱਲਬਾਤ ਕਰਦਿਆਂ ਵਿਧਾਇਕ ਗਰੇਵਾਲ ਅਤੇ ਆਪ ਆਗੂ ਕੁਲਵਿੰਦਰ ਗਰੇਵਾਲ ਨੇ ਕਿਹਾ ਕਿ ਜੇ ਕਿਸੇ ਹੋਰ ਦਾ ਕੋਈ ਵੀ ਰਿਸ਼ਤੇਦਾਰ ਕਿਸੇ ਕਾਰਨਵਸ਼ ਵਿਦੇਸ਼ ਦੀ ਧਰਤੀ ਤੇ ਫਸਿਆ ਹੋਇਆ ਤਾਂ ਉਹ ਉਹਨਾਂ ਦੇ ਨਾਲ ਸੰਪਰਕ ਕਰ ਸਕਦੇ ਹਨ, ਤਾਂ ਜੋ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਇਮਾਨਦਾਰੀ ਸਦਕਾ ਉਹਨਾਂ ਨੂੰ ਵਾਪਸ ਲਿਆਂਦਾ ਜਾ ਸਕੇ।
ਇੱਥੇ ਸਾਡੇ ਕੋਲ ਬੈਠੇ ਨੇ ਸਾਧ ਸੋਹਣ ਸਿੰਘ ਜੀ ਨਾਮਧਾਰੀ, ਜਿਹੜੇ ਕਿ ਥਾਈਲੈਂਡ ਫੋਕੜ ਵਰਗੇ ਉੱਥੇ ਏਰੀਆ ਹਲਕਾ ਪੈਂਦਾ ਵਾ, ਤੇ ਉੱਥੇ ਤਕਰੀਬਨ ਦੋ ਹਜ਼ਾਰ ਦਸ ਤੋਂ ਇਹ ਗਏ ਸੀਗੇ ਤੇ ਉਸ ਤੋਂ ਬਾਅਦ ਤਕਰੀਬਨ ਪਤਾ ਲੱਗਿਆ ਵੀ ਦੋ ਹਜ਼ਾਰ ਪੰਦਰਾਂ ਤੋਂ ਇਹ ਸੱਤ ਸਾਲ ਉੱਥੇ ਦੀ ਸਰਕਾਰ ਨੇ ਇਹਨੂੰ ਬਰਮਾ ਦਾ ਕਰਾਰ ਦੇ ਕੇ ਕਿਵੇਂ ਇਹਦੇ ਕਾਗਜ਼ ਗੁੰਮ ਹੋਏ ਤੇ ਉਹਨਾਂ ਨੂੰ ਇੱਥੇ ਅੰਦਰ ਰੱਖ ਲਿਆ। ਤੇ ਔਰ ਇਹਨਾਂ ਨੂੰ ਨਹੀਂ ਪਤਾ ਸੀਗਾ, ਇਹ ਅਪਸੈਟ ਵੀ ਹੋ ਗਏ ਕਿਉਂਕਿ ਉੱਥੇ ਦੀ ਹਾਲਾਤ ਹੀ ਐਸੇ ਹੋਏ ਸੀਗੇ। ਔਰ ਸਵੀਟੀ ਸਾਡੇ ਬਹੁਤ ਹੀ ਸਤਿਕਾਰਯੋਗ ਸਵੀਟੀ ਜੀ, ਔਰ ਉਹ ਸੰਸਥਾ ਉੱਥੇ ਚਲਾਉਂਦੇ ਨੇ ਥਾਈਲੈਂਡ ਦੇ ਵਿੱਚ, ਜਿਹੜੀ ਮਤਲਬ ਕਿ ਲੋੜਵੰਦਾਂ ਦੀ ਸਮਾਜ ਸੇਵਾ ਕਰਦੇ ਨੇ।
ਤੇ ਸਮਾਜ ਦੇ ਕੰਮ ਕਰਦੇ ਨੇ। ਤੇ ਉਹ ਜਦੋਂ ਇੱਥੇ ਇਸ ਥਾਂ ਤੇ ਗਏ ਜਿੱਥੇ ਇਹ ਇਹਨਾਂ ਨੂੰ ਡੱਕਿਆ ਹੋਇਆ ਸੀਗਾ, ਤੇ ਉੱਥੇ ਗਏ ਤੇ ਇਹਨਾਂ ਨੂੰ ਪਤਾ ਲੱਗਿਆ ਵੀ ਇਹ ਪੰਜਾਬੀ ਬੋਲਦੇ ਨੇ, ਕਿਉਂਕਿ ਵੈਸੇ ਅਪਸੈਟ ਸੀਗੇ, ਪੰਜਾਬੀ ਬੋਲਦੇ ਕਰਕੇ ਉੱਥੇ ਗੁਰਦੁਆਰਾ ਸਾਹਿਬ ਪਹੁੰਚ ਕੀਤੀ। ਗੁਰਦੁਆਰਾ ਸਾਹਿਬ ਪਹੁੰਚਣ ਤੋਂ ਬਾਅਦ ਅਰੇ ਇਹਨਾਂ ਕੋਲ ਉਹ ਗਏ ਸਾਰੇ ਇਕੱਠੇ ਹੋ ਕੇ, ਇਹਨਾਂ ਤੋਂ ਪੁੱਛਿਆ, ਪਰ ਇਹਨਾਂ ਨੂੰ ਕੁਝ ਪਤਾ ਨਹੀਂ ਲੱਗ ਰਿਹਾ ਸੀ ਵੀ ਮੈਂ ਕੌਣ ਆ, ਕਿੱਥੇ ਦਾ ਕਿੱਥੇ ਦਾ ਨਹੀਂ ਹੈਗਾ। ਪਰ ਕੁਦਰਤੀ ਪਰਮਾਤਮਾ ਵੱਲੋਂ ਇਹਨਾਂ ਨੇ ਆਪਣਾ ਛੋਟਾ ਜਿਹਾ ਇੱਕ ਐਡਰੈਸ ਲਿਖ ਕੇ ਦਿੱਤਾ। ਉਹ ਐਡਰੈਸ ਉਹਨਾਂ ਨੇ ਸਾਡੇ ਕੋਲ ਮੈਂ ਪਹੁੰਚ ਕੀਤਾ। ਇਹਨਾਂ ਦੇ ਰੂਬਲ ਜੀ ਦੇ ਜਿਹੜੇ ਬੈਠੇ ਨੇ, ਇਹਨਾਂ ਦੇ ਫੁੱਫੜ ਜੀ ਨੇ, ਉਹ ਉਹਨਾਂ ਨੇ ਇਹਨਾਂ ਨੂੰ ਦੱਸਿਆ ਵੀ ਆਪਣੇ ਲੁਧਿਆਣੇ ਦਾ ਕੋਈ ਸ਼ਖਸ ਆ ਤੇ ਆਹ ਐਡਰੈਸ ਹੈ। ਤੇ ਇਹਨਾਂ ਨੇ ਮੈਨੂੰ ਦੱਸਿਆ ਤੇ ਅਸੀਂ ਫਿਰ ਉਹ ਐਡਰੈਸ ਬਾਰੇ ਪਤਾ ਕੀਤਾ, ਪਤਾ ਨਹੀਂ ਲੱਗਿਆ। ਫਿਰ ਮੈਂ ਦੋ ਬੰਦੇ ਭੇਜ ਕੇ ਉਹਨਾਂ ਨੇ ਸਾਰਾ ਐਡਰੈਸ ਲੱਭਿਆ। ਐਡਰੈਸ ਲੱਭਣ ਤੋਂ ਬਾਅਦ ਅਸੀਂ ਅੱਗੇ ਇਹਨਾਂ ਤੱਕ ਪਹੁੰਚ ਹੋਈ, ਸਰ ਰਿਸ਼ਪਾਲ ਸਿੰਘ ਜੀ ਔਰ ਜਿਹੜੇ ਗੁਆਂਢੀ ਸੀ, ਇਹਨਾਂ ਤੋਂ ਪਤਾ ਲੱਗਿਆ ਵੀ ਸਾਡੇ ਤਾਂ ਦੋਸਤ ਨੇ ਉਹ। ਉਹ ਪਤਾ ਲੱਗਣ ਨਾਲ ਅੱਗੇ ਦੇ ਅੱਗੇ ਚੇਨ ਚੱਲੀ ਤੇ ਚੇਨ ਚੱਲਣ ਨਾਲ ਇਹ ਅੱਜ ਇੱਥੇ ਪਹੁੰਚੇ ਨੇ। ਔਰ ਬਹੁਤ ਵੱਡਾ ਉਪਰਾਲਾ ਜਿਹੜੇ ਸਮਾਜ ਸੇਵਾ ਸੰਸਥਾ ਉੱਥੇ ਚਲਾ ਰਹੇ ਨੇ ਸਵੀਟੀ ਜੀ, ਉਹ ਤਾਂ ਉਸ ਤੋਂ ਬਾਅਦ ਸਾਹਿਬ ਬਲਵੀਰ ਸਿੰਘ ਜੀ ਜਿਹੜੇ ਨੇ, ਇਹਨਾਂ ਦੇ ਬ੍ਰਦਰ ਨੇ, ਇਹਨਾਂ ਤੋਂ ਪਹੁੰਚ ਹੋਈ। ਇਹਨਾਂ ਨੇ ਵੀ ਬਹੁਤ ਐਫਰਟ ਕੀਤੇ। ਐਫਰਟ ਕਰਕੇ ਇਹਨਾਂ ਨੇ ਔਰ ਜਿੰਨੇ ਵੀ ਕਾਗਜ਼ ਸੀ, ਕਿਉਂਕਿ ਇਹਨਾਂ ਨੂੰ ਬਰਮਾ ਦਾ ਕਰਾਰ ਦੇ ਦਿੱਤਾ ਗਿਆ ਸੀ ਵੀ ਬਰਮਾ ਦੇ ਇਹ ਬਰਮਾ ਦੇਸ਼ ਦੇ ਨੇ, ਇਹਨਾਂ ਕੋਲ ਕੋਈ ਪ੍ਰੂਫ ਨਹੀਂ ਸੀਗਾ। ਫਿਰ ਇਹਨਾਂ ਨੇ ਲਗਾਤਾਰ ਦੋ ਮਹੀਨੇ ਦੇ ਵਿੱਚ ਲਗਾਤਾਰ ਡੇਲੀ ਜਿਹੜਾ ਜਿਹੜਾ ਪ੍ਰੂਫ ਮੰਗਿਆ ਉਹਨਾਂ ਨੇ ਉਹ ਸਾਰੇ ਪ੍ਰੂਫ ਭੇਜ ਕੇ ਸਾਬਤ ਕੀਤਾ ਵੀ ਮੇਰਾ ਭਰਾ ਵਾ ਤੇ ਇਹ ਮਤਲਬ ਕਿ Punjab ਦਾ ਵਾ। ਤੇ ਉਹਦੇ ਕਰਕੇ ਫਿਰ ਐਮਬੈਸੀ 'ਚ ਪਹੁੰਚ ਕੀਤੀ। ਸਾਡੀ Aam Aadmi Party ਸਰਕਾਰ ਵੱਲੋਂ ਵੱਡਾ ਐਫਰਟ ਹੋਇਆ, ਮਾਨ ਸਾਹਿਬ ਵੱਲੋਂ ਵੱਡਾ ਐਫਰਟ ਹੋਇਆ, ਕਿਉਂਕਿ ਸਾਡੀ Aam Aadmi Party ਸਰਕਾਰ ਦਾ ਇੱਕੋ ਇੱਕ ਮਕਸਦ ਹੈ ਕਿ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੇ ਹੁਣ ਤਾਂ ਬਣ ਗਏ, ਉਸ ਤੋਂ ਪਹਿਲਾਂ ਵੀ ਐਮਪੀ ਹੁੰਦੇ ਵੀ ਉਹਨਾਂ ਨੇ ਬਹੁਤ ਜ਼ਿਆਦਾ ਜਿਹੜੇ ਬਾਹਰ ਫਸੇ ਹੋਏ ਲੋਕ ਸੀ ਉਹ ਮਤਲਬ ਕਿ ਵਾਪਸ ਬੁਲਾ ਕੇ ਤੇ ਉਹਨਾਂ ਦੇ ਘਰ ਪਹੁੰਚਾਏ ਨੇ। ਤੇ ਅੱਜ ਧੰਨਵਾਦ ਕਰਦੇ ਹਾਂ ਸਾਰਿਆਂ ਦਾ ਜਿਨ੍ਹਾਂ ਜਿਨ੍ਹਾਂ ਨੇ ਇਹਦੇ ਵਿੱਚ ਸਵੀਟੀ ਜੀ ਜਿਹੜੇ ਸੰਸਥਾ ਚਲਾਉਂਦੇ ਨੇ ਉਹਨਾਂ ਦਾ ਧੰਨਵਾਦ ਕਰਦੇ ਹਾਂ, ਰਿਸ਼ਪਾਲ ਜੀ ਦਾ ਧੰਨਵਾਦ ਕਰਦੇ ਹਾਂ, ਇਹਨਾਂ ਦੇ ਬ੍ਰਦਰ ਦਾ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਰੂਬਲ ਜੀ ਦਾ, ਜਿਨ੍ਹਾਂ ਨੇ ਐਫਰਟ ਕੀਤੇ ਸਾਰਿਆਂ ਦੇ, ਉਹ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਅੱਜ ਇਹ ਆਪਣੇ ਘਰ ਪਹੁੰਚੇ ਨੇ। ਪਰ ਅੱਜ ਵੀ ਇਹ ਇਹਨਾਂ ਨੂੰ ਪਤਾ ਨਹੀਂ ਮੈਂ ਕਿੱਥੇ ਸੀ ਕਿੱਥੇ ਨਹੀਂ, ਮਾੜਾ ਮੋਟਾ ਪਤਾ, ਅੱਜ ਵੀ ਅਪਸੈਟ ਨੇ ਇਹ। ਤੇ ਪਰਮਾਤਮਾ ਦੀ ਕਿਰਪਾ ਹੋਈ ਅੱਜ ਨਿਊਜ਼ੀਲੈਂਡ ਮਤਲਬ ਕਿ ਥਾਈਲੈਂਡ ਤੋਂ ਇਹ ਆਪਣੇ ਘਰ ਆਪਣੇ ਪਰਿਵਾਰ ਕੋ ਆਏ ਨੇ ਔਰ ਇਹਦੇ ਕਰਕੇ ਅੱਜ ਇਹਨਾਂ ਨੂੰ ਤੁਹਾਡੇ ਨਾਲ ਮਿਲਣੀ ਕਰਾਇਆ ਵਾ। ਔਰ ਬਹੁਤ ਜ਼ਿਆਦਾ ਲੋਕ ਐਸੇ ਹੋਰ ਵੀ ਨੇ ਔਰ ਜਿਹੜੇ ਕੋਈ ਵੀ ਮਤਲਬ ਕਿ ਇੱਥੇ Punjab ਦੇ ਵਿੱਚ ਜਾਂ ਹੋਰ ਕਿਤੇ ਨੇ, ਉਹਨਾਂ ਨੂੰ ਬੇਨਤੀ ਕਰਦਾ, ਅਪੀਲ ਕਰਦਾ ਵੀ ਜੇ ਤੁਹਾਡਾ ਕੋਈ ਇਸ ਤਰ੍ਹਾਂ ਦਾ ਭਾਈ ਭੈਣ ਜਾਂ ਕੋਈ ਮਤਲਬ ਕਿ ਰਿਸ਼ਤੇਦਾਰ ਕੋਈ ਇਸ ਤਰ੍ਹਾਂ ਦਾ ਮਤਲਬ ਕਿ ਦਿੱਕਤ 'ਚ ਆ, ਜ਼ਰੂਰ ਸਾਡੀ ਸਰਕਾਰ ਨਾਲ ਮਤਲਬ ਕਿ ਪਹੁੰਚ ਕਰੋ ਤਾਂ ਕਿ ਅਸੀਂ ਉਹਨਾਂ ਦਾ ਹੱਲ ਕਰ ਸਕੀਏ ਤੇ ਉਹਨਾਂ ਦਾ ਘਰ ਪਹੁੰਚਾ ਸਕੀਏ, ਉਹਨਾਂ ਦੇ ਮਤਲਬ ਕਿ ਪਰਿਵਾਰ ਨੂੰ ਮਿਲਾ ਸਕੀਏ।
Bureau report, S M Z news.